ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਬਹੁਤ ਹੀ ਮਾੜੀ ਗੱਲ ਹੋਈ ਆ। ਆਹ ਵੇਖੋ, ਆਹ ਜਲਥਲ ਹੀ ਹੋਈ ਆ। ਨਗਰ ਕੋਟ ਬੁੱਢੇ ਤੋਂ ਅਸੀਂ ਬੋਲਣ ਡਏ ਆਂ, ਬਾਬੇ ਗੁਲਜ਼ਾਰ ਸਿੰਘ ਦੀ ਵਜ੍ਹਾ ਤੋਂ ਅਸੀਂ ਕੋਠੀ ਤੇ ਚੜ੍ਹੇ ਆਂ। ਵੇਖੋ ਕਿੱਡਾ ਮੰਦਾ ਹਾਲ ਆ ਪਾਣੀਆਂ ਦਾ। ਬਹੁਤ ਆਹ ਬੰਨ੍ਹ ਦੇ ਨਾਲ ਵੀ ਲੱਗਾ, ਜੇ ਪਾਣੀ ਪਿਆ ਅਸੀਂ ਆਏ ਆਂ ਤੇ ਫੁੱਟ ਪਾਣੀ ਮਿੰਟ 'ਚ ਹੀ ਚੜ੍ਹ ਗਿਆ। ਮਹਾਰਾਜ ਕਿਰਪਾ ਕਰੇ ਸੱਚੇ ਪਾਤਸ਼ਾਹ, ਵੇਖੋ ਜਲਥਲ ਹੀ ਹੋਈ ਪਈ ਆ। ਮਹਾਰਾਜ ਬਾਬਾ ਗੁਰੂ ਨਾਨਕ ਸਾਹਿਬ ਜੀ ਮਹਾਰਾਜ, ਖਵਾਜਾ ਖਿਜ਼ਰ ਮਹਾਰਾਜ ਚੜ੍ਹਦੀਆਂ ਕਲਾ ਕਰੋ। ਬੜੀਆਂ ਫਸਲਾਂ ਸੀ ਲੋਕਾਂ ਦੀਆਂ, ਬਹੁਤ ਜ਼ਿਆਦੀਆਂ, ਬਹੁਤ ਦੁੱਖ ਆਉਣ ਡਿਆ, ਰੋਣ ਆਉਣ ਡਿਆ ਵੇਖ ਕੇ ਫਸਲਾਂ ਵੱਲ। ਬਈ ਅਸੀਂ ਆਹਨੇ ਆਂ ਮਹਾਰਾਜ, ਸਾਡੇ ਵਰਗੇ ਜ਼ਿਮੀਂਦਾਰ ਆ ਵਿਚਾਰੇ ਮਾਤੜ ਲੋਕ, ਪਰ ਬਹੁਤ ਮਾੜੀ ਗੱਲ ਹੋਈ ਆ। ਇਹ ਸਰਕਾਰਾਂ ਨੂੰ ਸੋਚਣਾ ਚਾਹੀਦਾ। ਵੋਟਾਂ ਲੈਣ ਨੂੰ ਤਾਂ ਦਗੜ ਦਗੜ ਤਿੰਨੇ ਚਾਰੇ ਪਾਰਟੀਆਂ ਭੱਜੀਆਂ ਆਉਂਦੀਆਂ ਵਾ, ਤੇ ਇਹੋ ਜਿਹੇ ਕੰਮ ਤੇ ਵੇਖੋ ਯਾਰ, ਕਿਸੇ ਨੂੰ ਵੰਡੋ। ਥੋੜ੍ਹਾ ਪੈਸਾ ਇਹਨਾਂ ਲੋਕਾਂ ਕੋਲੇ, ਬਹੁਤ ਜ਼ਿਆਦਾ ਪੈਸਾ। ਆਮ ਲੋਕ ਗਰੀਬ ਬਹੁਤ ਜ਼ਿਆਦਾ ਕਰਨ ਡਏ, ਆਮ ਘਰਾਂ ਵਾਲੇ ਲੋਕ ਆ। ਇਹਨਾਂ ਲੋਕਾਂ ਨੂੰ ਪਤਾ ਨਹੀਂ ਕੀ ਹੋਇਆ, ਪੈਸੇ ਦੇ ਵਾਧੂ ਇਹਨਾਂ ਕੋਲੇ ਨੋਟ ਆ, ਤੇ ਚਲੋ ਗਰੀਬਾਂ ਦਾ ਕਿਸੇ ਦਾ ਚਾਰਾ ਹੋਣਾ। ਅਸੀਂ ਬੈਠੇ ਆਂ, ਤੂੜੀ ਦਾ ਵੇਖੋ ਕੀ ਹਾਲ ਆ। ਕੱਲ੍ਹ ਵਿਚਾਰਿਆਂ ਦਾ ਐਡਾ ਵੱਡਾ ਓਟਕ ਹੋਇਆ, ਵਿਚਾਰਿਆਂ ਦੀ ਨੂੰਹ ਗੁਜ਼ਰ ਗਈ, ਪਾਣੀ ਦੇ ਵਿੱਚ ਹੀ ਕੱਢ ਕੇ ਲਗਾਏ ਆ। ਕੱਲ੍ਹ ਵਿਚਾਰੇ ਸਸਕਾਰ ਵੀ ਪਾਣੀ 'ਚ ਹੀ, ਬਹੁਤ ਮੰਦੇ ਹਾਲ ਹੋਏ ਆ। ਤੇ ਮਹਾਰਾਜ ਸੱਚੇ ਪਾਤਸ਼ਾਹ ਮਿਹਰ ਕਰੇ ਦਾਤਾ, ਇਹ ਸਰਕਾਰਾਂ ਅਗਾੜੀ ਬੇਨਤੀ ਕਰਦੇ ਆ, ਭਾਊ ਥੋੜ੍ਹਾ ਜਿਹਾ ਰੱਖਿਆ ਕਰੋ ਨਿਗਾਹਬਾਨੀ, ਡੀਸੀ ਸਾਹਿਬ, ਹੋਰ ਜਿੰਨੇ ਪ੍ਰਸ਼ਾਸਨ ਆ, ਸਾਰਾ ਰੱਖਿਆ ਕਰੋ। ਵੋਟਾਂ ਚਲੋ ਤੁਹਾਨੂੰ ਹੀ ਲੋਕਾਂ ਨੇ ਪਾਉਣੀਆਂ, ਹੋਰ ਕਿਹੜਾ ਪਾਸੇ ਪਾਉਣੀਆਂ ਵਾ। ਤੇ ਇਸ ਤਰ੍ਹਾਂ ਮਿਹਰ ਕਰਿਆ ਕਰੋ ਮੇਰੇ ਵੀਰ, ਇਹੋ ਦੁੱਖ ਦੇ ਮੌਕੇ ਪਹੁੰਚਿਆ ਕਰੋ ਜ਼ਰੂਰ। ਆਹ ਵੇਖੋ ਕਿੱਡੇ ਸੋਹਣੇ ਝੋਨੇ ਤੇ ਸਾਰੀ ਜਲ ਥਲ ਹੋਈ ਪਈ ਆ। ਮਾਰੋ ਨਿਗਾਹ, ਕਿਸੇ ਦਾ ਹਾਲ ਥੋੜ੍ਹਾ ਹੋਣਾ। ਪੇਟੀਆਂ ਕੱਢ ਕੇ ਤੇ ਇੱਧਰ ਉੱਚੇ ਥਾਂ ਤੇ ਅਸੀਂ ਰੱਖੀਆਂ ਬਾਬੇ ਗੁਲਜ਼ਾਰ ਸਿੰਘ ਦੀਆਂ, ਫੌਜੀ ਦੀਆਂ। ਤੇ ਆਹ ਵੇਖੋ ਕੀ ਹਾਲ ਆ ਪਾਣੀ ਦਾ। ਉਹ ਪੁਲ ਆਪਣਾ ਤੇ ਜ਼ੂਮ ਕਰਕੇ ਵਿਖਾਉਣੇ ਆ ਤੁਹਾਨੂੰ। ਮਾਰੋ ਨਿਗਾਹ, ਬੱਲੇ ਬੱਲੇ ਬੱਲੇ, ਬਹੁਤ ਜ਼ਿਆਦਾ ਓਟਕ ਹੋਇਆ ਵਾ। ਮਹਾਰਾਜ ਚੜ੍ਹਦੀ ਕਲਾ ਕਰੇ ਬਈ, ਸੱਚੇ ਪਾਤਸ਼ਾਹ ਮਿਹਰ ਕਰੇ ਦਾਤਾ। ਇਹ ਖਵਾਜਾ ਖਿਜ਼ਰ ਬਈ ਆਪ ਆਪਦੇ ਥਾਂ ਤੇ ਜਾਵੇ। ਹੁਣ ਬਹੁਤ, ਹੁਣ 15 ਦਿਨ ਹੋ ਗਏ, 16 ਦਿਨ ਪਾਣੀ ਵਰਤਦੇ ਨੂੰ। ਮਹਾਰਾਜ ਹੁਣੀ ਕਿਰਪਾ ਕਰਦੇ, ਚਲੋ ਅੱਜ ਇਹ ਮਾੜੇ ਮੋਟੇ ਜਿਹੜੇ ਖੜੇ ਉਹ ਬਚ ਜਾਣ 2 ਕਿੱਲੇ ਜਿਹਦੇ ਵਿਚਾਰੇ ਗਰੀਬ ਦੇ ਆ। ਮਹਾਰਾਜ ਮਿਹਰ ਕਰੇ, ਬਾਬਾ ਨਾਨਕ ਸਾਹਿਬ ਸੱਚੇ ਪਾਤਸ਼ਾਹ, ਕਲਗੀਧਰ ਪਾਤਸ਼ਾਹ, ਸ਼ਹੀਦੋ ਸਿੰਘੋ ਮਹਾਰਾਜ ਕਿਰਪਾ ਕਰਿਓ ਜੀ ਨਗਰਾਂ ਖੇੜਿਆਂ ਤੇ ਸਾਰਿਆਂ ਤੇ, ਵੈਰੀ ਦੁਸ਼ਮਣ ਦਾ ਹੋਣਾ ਮਹਾਰਾਜ ਕਿਸੇ ਦਾ ਇਹੋ ਜਿਹਾ ਭਾਣਾ ਵਰਤ ਰੇ ਜੋ ਆਹ ਕੌਤਕ ਵਰਤਿਆ। ਬਾਕੀ ਬਹੁਤ ਮਾੜੀ ਗੱਲ ਹੋਈ ਆ ਫੌਜੀ ਵੱਲੋਂ, ਉਹਦੀ ਨੂੰਹ ਵੱਲੋਂ। ਭਾਊ ਬਹੁਤ ਦੁੱਖ ਆਉਣ ਡਿਆ। ਹੋਰ ਪਾਣੀ, ਇੱਕ ਤੇ ਪਾਣੀ ਨੇ ਮਾਰਿਆ, ਇੱਕ ਇਹਨਾਂ ਨੂੰ ਆਹ ਆਫਤ ਪੈ ਗਈ ਆ, ਬਹੁਤ ਮਾੜਾ ਹੋਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਹਾਰਾਜ ਚੜ੍ਹਦੀ ਕਲਾ ਕਰੇ ਪਰਮੇਸ਼ਰ। ਧੰਨ ਧੰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨਯੋਗ ਸਾਧ ਸੰਗਤ ਜੀ, ਅੱਜ ਨਗਰ ਕੋਟ ਬੁੱਢਾ, ਤਹਿਸੀਲ ਪੱਟੀ, ਜੋ ਆ ਵੇਖੋ ਦਰਿਆ ਦਾ ਹੜ੍ਹ, ਜੋ ਬਹੁਤ ਕੁਦਰਤੀ ਮਾਰ ਪਈ ਆ, ਜਿਹਦੇ ਵਿੱਚ ਸਾਡੇ ਵੀਰ ਨੌ ਨਿਹਾਲ ਸਿੰਘ ਜੀ ਜਿਹੜੇ ਉਦਣ ਦੇ ਵਿਚਾਰੇ ਬੜੇ ਹੀ ਉਤਸ਼ਾਹ ਦੇ ਨਾਲ ਸਾਰੀਆਂ ਸੰਗਤਾਂ ਨੂੰ, ਬਾਈਕਾਂ ਨੂੰ, ਸਾਰਿਆਂ ਨੂੰ ਜਾ ਜਾ ਕੇ ਕੱਢਣ ਡਏ ਆ। ਹੁਣ ਵੀ ਅਸੀਂ ਉਹ ਹੁਣ ਬਾਬਾ ਗੁਲਜ਼ਾਰ ਸਿੰਘ ਦੀ ਬਹਿਕ ਨੂੰ ਤੁਰੇ ਜਾਣ ਡਏ ਆ ਤੇ ਦੁੱਲਾ ਹੋਂ ਦੀ ਬਹਿਕ ਨੂੰ ਜਾਣ ਡਏ ਆ, ਜੀ ਕੱਢਣੇ ਆ। ਪਾਣੀ ਬਹੁਤ ਜ਼ਿਆਦਾ ਪਿੱਛੋਂ ਹੁਣ ਫੋਨ ਆਇਆ ਵੀ 8-9 ਆਪਣਾ ਫੁੱਟ ਹੋਰ ਪਾਣੀ ਛੱਡਦਾ ਵਾ ਪਿੱਛੋਂ। ਅਸੀਂ ਹੋਰ ਵੀ ਮਦਦ ਕਰਦੇ ਆਨੇ ਆ ਵੀ ਸਰਕਾਰ ਨੂੰ ਆਨੇ ਆ ਵੀ ਤਗੜੇ ਹੋ ਕੇ ਜੇਸੀਬੀਆਂ ਵੀ ਘਲਾਓ ਕੋਈ ਨਾ ਕੋਈ ਜੇਸੀਬੀ। ਅਜੇ ਬੰਨ੍ਹ ਬੜੇ ਕਮਜ਼ੋਰ ਹੋ ਗਏ ਆ, ਰੇਤਾਂ ਦੇ ਟਿੱਪਰ ਲੰਘ ਲੰਘ ਕੇ। ਅਸੀਂ ਆਨੇ ਵੀ ਜੇਸੀਬੀਆਂ ਦੋ ਤਿੰਨ ਘਲਾਓ ਤੇ ਮਿੱਟੀ ਪੈਣ ਵਾਲੀ ਆ ਬੰਨ੍ਹ ਤੇ, ਉਹ ਵੀ ਘਲਾਉਣ। ਸਾਰੇ ਸੰਗਤਾਂ ਗਾੜੀ ਬੇਨਤੀ ਕਰਦੇ ਆ, ਇਹਨਾਂ ਵੀਰਾਂ ਦੀ ਵੀ ਮਦਦ ਕਰੀਏ ਤਗੜੇ ਹੋ ਕੇ, ਜਿਨ੍ਹਾਂ ਦਾ ਨਾ ਕੋਈ ਪੱਠਾ ਰਿਹਾ, ਨਾ ਕੋਈ ਤੂੜੀ ਰਹੀ ਆ। ਵੇਖੋ ਹੁਣ ਅਸੀਂ ਡੰਗਰਾਂ ਤੋਂ ਆਏ ਆ, ਘਰ ਵੀ ਗੋਡੇ ਗੋਡੇ ਪਾਣੀ ਖਲੋਤਾ, ਬੁਰਾ ਹਾਲ ਆ। ਮਾਰੋ ਆਹ ਬਹਿਕ ਦਾ ਕੀ ਹਾਲ ਬਾਬੇ ਗੁਰਬਾਜ ਸਿੰਘ ਕੀ ਦਾ। ਸਾਰੇ ਹੁਣ ਫੌਜੀ ਦੀ ਬਹਿਕ ਤੇ ਚੱਲੇ ਆ, ਉਹਨਾਂ ਦਾ ਵੀ ਕੱਲ੍ਹ ਬੜੀ ਘਟਨਾ ਹੋਈ ਆ, ਮਾੜੀ ਗੱਲ ਹੋਈ ਆ। ਤੇ ਬਾਕੀ ਹੁਣ ਸਾਰੇ ਸੰਗਤ ਨੂੰ ਅਸੀਂ ਬੇਨਤੀ ਕਰਦੇ ਵੀ ਤਗੜੇ ਹੋ ਕੇ ਦੂਰ ਦੁਰੇਡਿਓਂ ਜਿਹੜੇ ਸਾਡੇ ਭਰਾ ਵਾ, ਦੇਸਾਂ ਵਿਦੇਸਾਂ 'ਚ ਬੈਠੇ ਆ, ਇਹਨਾਂ ਆਪਾਂ ਪਰਿਵਾਰਾਂ ਦੀਆਂ ਮਦਦਾਂ ਕਰੀਏ। ਵੇਖੋ ਝੋਨੇ ਵਿਚਾਰਿਆਂ ਨੇ ਲਾਏ ਸੀ, ਆਹ ਜਿੱਥੇ ਅਸੀਂ ਜਾਣ ਡੇ ਇੱਥੇ ਵੀ ਵੇਖੋ ਲੱਗ ਲੱਗ ਝੋਨਾ ਸੀ। ਤੇ ਹੁਣ ਇਹ ਕੁਦਰਤ ਦੀ ਮਾਰ ਆ, ਚਲੋ ਕਿਸੇ ਦੇ ਵੱਸ ਦੀ ਗੱਲ ਨਹੀਂ। ਅਸੀਂ ਸਰਕਾਰ ਗਾੜੀ ਬੇਨਤੀ ਕਰਦੇ ਆ, ਦੂਜੀਆਂ ਸਰਕਾਰਾਂ ਗਾੜੀ ਬੇਨਤੀ ਕਰਦੇ ਵੀ ਤੁਸੀਂ ਵੀ ਆ ਕੇ ਇਹਨਾਂ ਦੀ ਸਾਰ ਲਓ। ਸਾਰੇ ਸਾਡੇ ਭਰਾ ਵੀਰ ਜਿੱਥੋਂ ਤੱਕ ਸਾਡੀ ਇਹ ਵੀਡੀਓ ਪਹੁੰਚੀ ਆ, ਸਭ ਤੋਂ ਜ਼ਿਆਦਾ ਮਿਹਰਬਾਨੀ ਆ ਵੀ ਆ ਕੇ ਮਦਦ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨਯੋਗ ਸਾਧ ਸੰਗਤ ਜੀ, ਅੱਜ ਨਗਰ ਕੋਟਬੁੱਢਾ, ਤਹਿਸੀਲ ਪੱਟੀ, ਜੋ ਵੇਖੋ ਜੀ, ਆ ਦਲ ਥਲ ਹੋਈ ਪਈ ਆ ਪਾਣੀ ਦੀ, ਜਿਹਦੇ ਵਿੱਚ ਸਵੇਰ ਤੋਂ ਹੀ ਲੱਗੇ ਆ ਸਾਡੇ ਨਿਹਾਲ ਸਿੰਘ ਹੋਣੀ, ਗੁਰਤਾਰ ਸਿੰਘ ਬੱਬਰ, ਸਰਦਾਰ ਦੁੱਲਾ ਸਿੰਘ ਜੀ, ਹੋਰ ਵਜ਼ੀਰ ਸਿੰਘ ਜੀ, ਸਾਡੇ ਹੋਰ ਵੀ ਵੀਰ ਸਾਰੇ ਹੀ ਸਾਰੀਆਂ ਬਾਈਕਾਂ ਵਾਲਿਆਂ ਨੂੰ ਕੱਢ ਕੱਢ ਕੇ ਲੈ ਕੇ ਆਉਣ ਡਏ ਆ। ਵੇਖੋ ਜਲ ਥਲ ਹੋਈ ਪਈ ਆ। ਅਸੀਂ ਸਾਰੇ ਵੀਰਾਂ ਭਰਾਵਾਂ ਨੂੰ ਆਹਨੇ ਦੇਸਾਂ ਵਿਦੇਸਾਂ ਦੇ ਵਿੱਚ ਜਿਹੜੇ ਬੈਠੇ ਆ, ਹੋਰ ਮੇਰੇ ਭਰਾ ਜਿਹੜੇ ਦਾਨੀ ਸੱਜਣ ਬੈਠੇ, ਇਹਨਾਂ ਭਰਾਵਾਂ ਦੀ ਆਪਾਂ ਮਦਦ ਕਰੀਏ। ਵੇਖੋ ਕਿਵੇਂ ਝੋਨਾ ਵੀ ਸਾਰਾ ਤਬਾਹ ਹੋ ਗਿਆ। ਹੁਣ ਇਹਨਾਂ ਨੂੰ ਬੇੜੀ ਤੋਂ ਕੱਢ ਕੇ ਲਿਆਏ ਆ, ਪਹਿਲਾਂ ਫੌਜੀ ਕਾ ਟੱਬਰ ਲਿਆਏ ਆ, ਪਹਿਲਾਂ ਉਹਨਾਂ ਦਾ, ਦੂਸਰਿਆਂ ਦਾ, ਸਵੇਰ ਦਾ ਹੀ ਇਹੋ ਕੰਮ ਚੱਲਣ ਡਿਆ। ਪਰਮੇਸ਼ਰ ਮਹਾਰਾਜ ਕਿਰਪਾ ਕਰੇ ਵੀ ਇਹੋ ਜਿਹੀ ਆਫਤ ਕਿਤੇ ਨਾ ਆਵੇ। ਤੇ ਬਾਕੀ ਸਾਰੇ ਅਸੀਂ ਸੰਗਤਾਂ ਨੂੰ ਬੇਨਤੀ ਕਰਦੇ ਹਾਂ, ਜਿੰਨੇ ਵੀ ਸਾਡੇ ਵੀਰ ਦਾਨੀ ਵੀਰ ਆ, ਉਹ ਆ ਕੇ ਇਹਨਾਂ ਦੀ ਮਦਦ ਕਰੀਏ। ਮਹਾਰਾਜ ਚੜ੍ਹਦੀ ਕਲਾ ਕਰੇ ਵੀ ਉਹਨਾਂ ਦੀ ਅੱਗੇ ਵੀ ਬੜੀ ਪਿਛਲੀ ਵਾਰ ਇਹਨਾਂ ਕੀਤੀ ਆ, ਹੁਣ ਵੀ ਆ ਕੇ ਕਰੋ ਵੱਧ ਤੋਂ ਵੱਧ। ਬਜ਼ੁਰਗ ਬੰਦੇ ਵੇਖੋ ਵਿਚਾਰੇ ਆ, ਘਰ ਛੱਡਣਾ ਕਿਤੇ ਬਹੁਤ ਮੁਸ਼ਕਲ ਹੋ ਜਾਂਦਾ ਵਾ। ਤੇ ਪਰ ਪਰਮੇਸ਼ਰ ਵੀ ਬੜਾ ਬੇਅੰਤ, ਉੱਤੋਂ ਬਹੁਤ ਜ਼ਿਆਦਾ ਮੀਂਹ ਵਰਾਉਣ ਡਿਆ। ਤੇ ਹੁਣ ਬਈ ਸਾਰੀ ਸੰਗਤਾਂ ਨੂੰ ਆਹਨੇ ਵੀ ਹੁੰਮ ਹੁਮਾ ਕੇ ਆਪਾਂ ਸਾਰੇ ਬੰਨ੍ਹ ਤੇ ਵੀ ਨਿਗਾਹ ਰੱਖੀਏ, ਹੋਰ ਵੀ ਆਪਾਂ ਜਿੱਥੇ ਵੀ ਕੀ ਹੈਗਾ ਸਾਰੇ ਫਸਿਆ, ਉਹ ਸਾਨੂੰ ਦੱਸੇ, ਸਾਡੇ ਨਾਲ ਕਨੈਕਟ ਕਰ ਲੇ। ਕੋਈ ਵੀ ਹੈਗਾ 9878276350 ਨੰਬਰ ਤੇ ਬਈ ਤੁਸੀਂ ਫੋਨ ਲਾ ਦਿਓ ਜੇ, ਅਸੀਂ ਵੀਰਾਂ ਨੂੰ ਸਾਰਿਆਂ ਨੂੰ ਜੇ ਕੋਈ ਫਸਿਆ ਹੋਵੇ ਅਸੀਂ ਕੱਢਾਂਗੇ। ਮਹਾਰਾਜ ਚੜ੍ਹਦੀ ਕਲਾ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆ ਸੀਤੋ ਵਾਲਾ ਬੰਨ੍ਹ ਸਾਰੇ ਰੁੜ੍ਹ ਚੱਲਿਆ ਵੀਰ ਮੇਰੇ, ਟਰਾਲੀਆਂ ਲੈ ਕੇ ਚੱਲੀਏ ਦਵਾ ਦਵ ਆਪਾਂ।
ਘਰਾਂ ਲਾਗੋਂ ਜਾਣ।
ਹਾਂ, ਨਿਹਾਲ ਕੇ ਘਰਾਂ ਲਾਗੋਂ ਰੁੜ੍ਹਨ ਲੱਗਾ ਵਾ।
ਘਰ ਲਾਗੇ ਬੰਨ੍ਹ ਰੁੜ੍ਹ ਚੱਲਿਆ, ਉੱਥੇ ਮਿੱਟੀ ਪਾਓ ਆ।
ਮੇਰੇ ਵੀਰ ਤਗੜੇ ਹੋ ਕੇ ਸਾਰੇ ਚੱਲੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈਕਾਰਾ ਬੁਲਾਵੇ, ਨਿਹਾਲ ਹੋ ਜਾਵੇ। ਸਤਿ ਸ੍ਰੀ ਅਕਾਲ। ਚੜ੍ਹਦੀ ਕਲਾ ਬਈ ਮਹਾਰਾਜ। ਹੁਣ ਖਾਲਸੇ ਦੇ ਜੈਕਾਰੇ ਛੱਡਦੇ ਰਹਿਣ, ਭਾਵੇਂ ਕੁਛ ਵੀ ਹੋ ਜਾਣ, ਵੇਖੀ ਜਾਊ ਜੋ ਹੋਊਗਾ ਨਾ।